ਵਾਸਤੇ ਬਾਬੇ ਨੇ ਅੰਮ੍ਰਿਤ ਵੇਲੇ ਇਸ਼ਨਾਨ ਦੇ ਉੱਤੇ ਬੜਾ ਜ਼ੋਰ ਦੇ ਦਿੱਤਾ। ਜਦ ਇਤਨੀ ਠੰਡ ਹੈ ਤੇ ਹੁਣ ਬਿਨਾਂ ਇਸ਼ਨਾਨ ਤੋਂ ਵੀ ਨਾਮ ਜਪਿਆ ਜਾ ਸਕਦਾ ਹੈ। ਮੈਂ ਇਤਨੀ ਅਰਜ਼ ਕਰਦੇ ਹਾਂ ਕਿ ਭਾਰਤ ਦੇ ਵਿੱਚ 12 ਮਹੀਨੇ ਗਰਮੀ ਨਹੀਂ ਆਉਂਦੀ, ਭਾਰਤ ਦੇ ਵਿੱਚ ਠੰਡ ਵੀ ਰੱਜ ਕੇ ਪੈਂਦੀ ਹੈ। ਪੋਹ ਮਾਘ ਦੇ ਵਿੱਚ ਠੰਡ ਵੀ ਰੱਜ ਕੇ ਪੈਂਦੀ ਹੈ, 4 ਮਹੀਨੇ ਬੜੀ ਗੂੜ੍ਹੀ ਠੰਡ ਪੈਂਦੀ ਹੈ। ਤੇ ਬਾਬੇ ਨੇ ਇਹ ਨਹੀਂ ਆਖਿਆ ਵੀ ਗਰਮੀਆਂ 'ਚ ਇਸ਼ਨਾਨ ਕਰਨਾ, ਜਦੋਂ ਠੰਡ ਪਏ ਉਦੋਂ ਨਾ ਕਰਨਾ। ਹਿੰਦੁਸਤਾਨ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਹਿੰਦੂ ਜਗਤ ਦੇ ਵਿੱਚ ਇਸ਼ਨਾਨ ਦਾ ਬੜਾ ਮਹਾਤਮ ਹੈ, ਉਹ ਹੈ ਮਾਘ ਦਾ ਮਹੀਨਾ। ਤੇ ਮਾਘ ਦੇ ਵਿੱਚ ਬੜੀ ਠੰਡ ਪੈਂਦੀ ਹੈ, ਬਹੁਤ ਠੰਡ ਪੈਂਦੀ ਹੈ। ਹੁਣ ਮਾਘ ਦੇ ਮਹੀਨੇ ਵਿੱਚ ਇਸ਼ਨਾਨ ਦੀ ਮਹਾਨਤਾ ਕਿਉਂ ਰੱਖ ਦਿੱਤੀ ਹਿੰਦੂ ਰਿਸ਼ੀਆਂ ਨੇ? ਉਹ ਇਸ ਵਾਸਤੇ ਕਿ ਠੰਡ ਕਰਕੇ ਕਿਧਰੇ ਬੰਦਾ ਆਲਸੀ ਨਾ ਹੋ ਜਾਏ, ਇਸ਼ਨਾਨ ਲਾਜ਼ਮੀ ਕਰੇ। ਇਸ਼ਨਾਨ ਨਾਲ ਇੱਕ ਸਫੁਰਤੀ ਮਿਲਦੀ ਹੈ, ਇੱਕ ਤਾਜ਼ਗੀ ਮਿਲਦੀ ਹੈ ਤੇ ਨਾਮ ਜਪਣ ਵਾਸਤੇ ਮਨ ਰਾਜ਼ੀ ਹੋ ਜਾਂਦਾ, ਉਂਝ ਰਾਜ਼ੀ ਨਹੀਂ ਹੁੰਦਾ। ਬਗੌਰ ਕਦੀ ਮੁਤਾਲਾ ਕਰਕੇ ਵੇਖਣਾ, ਸੁਸਤੀ ਬਣੀ ਰਹੇਗੀ, ਅੰਦਰੋਂ ਮਨ ਇਨਕਾਰੀ ਹੋਏਗਾ। ਇਸ ਵਾਸਤੇ ਇਸ਼ਨਾਨ ਦੀ ਬੜੀ ਗੱਲ ਹੈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭੈ ਅਰੋਗਾ। ਜਿੱਥੇ ਸਰੀਰਕ ਇਸ਼ਨਾਨ ਇੱਕ ਪਾਸੇ ਹੋ ਜਾਏ, ਖਿਮਾ ਕਰਨੀ, ਉੱਥੇ ਨਾਮ ਦਾ ਰਸ ਵੀ ਇੱਕ ਪਾਸੇ ਹੋ ਜਾਂਦਾ ਹੈ। ਇਸ਼ਨਾਨ ਦਾ ਨਾਮ ਰਸ ਨਾਲ ਬੜਾ ਗਹਿਰਾ ਸੰਬੰਧ ਹੈ, ਅਗਰ ਇਸ਼ਨਾਨ ਨਾਮ ਰਸ ਵਾਸਤੇ ਕੀਤਾ ਜਾਏ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਹੈ, ਪਰ ਇੱਕ ਐਸੀ ਭੁੱਖ ਵੀ ਹੈ ਅਗਰ ਮਨੁੱਖ ਦੇ ਅੰਦਰ ਕਿਧਰੇ ਪੈਦਾ ਹੋ ਜਾਏ ਤਾਂ ਉਹ ਭੁੱਖ ਤ੍ਰਿਪਤੀ ਦਿੰਦੀ ਹੈ, ਉਹ ਭੁੱਖ ਰਸ ਦਿੰਦੀ ਹੈ, ਉਹ ਭੁੱਖ ਦੁੱਖ ਨੂੰ ਨਹੀਂ ਜਨਮ ਦਿੰਦੀ, ਉਹ ਭੁੱਖ ਅਨੇਕਾਂ ਹੀ ਸੁੱਖਾਂ ਨੂੰ ਤੇ ਰਸ ਨੂੰ, ਆਨੰਦ ਨੂੰ ਜਨਮ ਦਿੰਦੀ ਹੈ। ਮਹਾਰਾਜ ਉਸ ਭੁੱਖ ਦਾ ਜ਼ਿਕਰ ਕਰਦੇ ਨੇ। ਬਗੌਰ ਮੁਤਾਲਾ ਕਰੀਏ, ਸੰਸਾਰ ਵਿੱਚ ਕੋਈ ਨਾ ਕੋਈ ਭੁੱਖ ਮਨੁੱਖ ਦੇ ਅੰਦਰ ਬਣੀ ਰਹਿੰਦੀ ਹੈ। ਮਨੁੱਖ ਜ਼ਿੰਦਗੀ ਦੇ ਹਰ ਪਹਿਲੂ ਵਿੱਚ ਤ੍ਰਿਪਤ ਨਹੀਂ ਹੁੰਦਾ। ਕਿਸੇ ਨੂੰ ਔਲਾਦ ਦੀ ਭੁੱਖ ਹੈ, ਕਿਸੇ ਨੂੰ ਧਨ ਦੀ ਭੁੱਖ ਹੈ, ਕਿਸੇ ਨੂੰ ਇੱਜ਼ਤ ਮਾਣ ਮਰਿਆਦਾ ਦੀ ਭੁੱਖ ਹੈ, ਕਿਸੇ ਨੂੰ ਰੋਜ਼ਗਾਰ ਦੀ ਭੁੱਖ ਹੈ, ਕਿਸੇ ਨੂੰ ਵਿਚਾਰਾਂ ਦੀ ਗਿਆਨ ਦੀ ਭੁੱਖ ਹੈ। ਗਰਜ਼ ਕੇ ਭੁੱਖ ਕੋਈ ਨਾ ਕੋਈ ਮਨੁੱਖ ਦੇ ਅੰਦਰ ਰਹਿੰਦੀ ਹੈ। ਇਸ ਵਾਸਤੇ ਮਨੁੱਖ ਦੇ ਮਨ ਵਿੱਚ ਕੋਈ ਨਾ ਕੋਈ ਦੁੱਖ ਵੀ ਰਹਿੰਦਾ ਹੈ। ਅਗਰ ਦੁੱਖ ਹੈ ਤਾਂ ਸਮਝ ਲੈਣਾ ਚਾਹੀਦਾ ਕੋਈ ਨਾ ਕੋਈ ਭੁੱਖ ਹੈ। ਭੁੱਖ ਤੋਂ ਬਿਨਾਂ ਦੁੱਖ ਨਹੀਂ ਹੁੰਦੀ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ, ਇੱਕ ਭੁੱਖ ਮੇਰੇ ਅੰਦਰ ਵੀ ਹੈ। ਕਿਹੜੀ? ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚਲੀਏ ਦੁੱਖ।
ਮਹਾਰਾਜ ਕਹਿੰਦੇ ਨੇ ਉਹ ਭੁੱਖ ਹੈ ਸੱਚੇ ਨਾਮ ਦੀ। ਹੁਣ ਪਾਤਸ਼ਾਹ ਤੋਂ ਪੁੱਛੀਏ ਇਹ ਭੁੱਖ ਤੁਹਾਨੂੰ ਕਿੰਨੀ ਕੁ ਲੱਗੀ ਹੈ? ਭੁੱਖ ਦੀ ਆਖਰ ਗਿਣਤੀ ਕੀਤੀ ਜਾ ਸਕਦੀ ਕਿੰਨੀ ਕੁ ਹੈ। ਭੁੱਖ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਵੀ ਕਿੰਨੇ ਨਾਲ ਤੂੰ ਰੱਜੇਗਾ, ਕਿਤਨੇ ਨਾਲ ਤੂੰ ਤ੍ਰਿਪਤ ਹੋਵੇਂਗਾ। ਜਾਪਦਾ ਪਾਤਸ਼ਾਹ ਤੇ ਇਹ ਪ੍ਰਸ਼ਨ ਹੋਇਆ, ਮਹਾਰਾਜ ਤੁਹਾਨੂੰ ਸੱਚੇ ਨਾਮ ਦੀ ਕਿੰਨੀ ਕੁ ਭੁੱਖ ਹੈ? ਆਪ ਨੇ ਜਿਹੜਾ ਉਦਾਹਰਣ ਦਿੱਤਾ ਹੈ ਬੜਾ ਗਜ਼ਬ ਦਾ। ਸਾਹਿਬਾਂ ਦਾ ਫਰਮਾਨ, ਮਾਰੂ ਮੀਂਹ ਨਾ ਤ੍ਰਿਪਤਿਆ, ਅੱਗੀ ਲਹਿ ਨਾ ਭੁੱਖ। ਰਾਜਾ ਰਾਜ ਨਾ ਤ੍ਰਿਪਤਿਆ, ਸਾਇਰ ਭਰੇ ਕੇ ਸੁਖ। ਨਾਨਕ ਸੱਚੇ ਨਾਮ ਕੀ ਕੇਤੀ ਪੁੱਛਾਂ ਪੁੱਛ। ਸਾਹਿਬ ਕਹਿੰਦੇ ਮੈਥੋਂ ਨਾ ਪੁੱਛੋ ਕਿ ਮੈਨੂੰ ਨਾਮ ਦੀ ਭੁੱਖ ਕਿੰਨੀ ਕੁ ਲੱਗੀ ਹੈ, ਨਾ ਪੁੱਛੋ। ਰੇਤ ਦੇ ਟਿੱਬਿਆਂ ਤੇ ਪੁੱਛ ਲਓ, ਮਰੂ ਥਲ ਤੋਂ ਪੁੱਛ ਲਓ ਵੀ ਤੈਨੂੰ ਪਾਣੀ ਦੀ ਕਿੰਨੀ ਭੁੱਖ ਹੈ। ਅੱਗ ਤੋਂ ਪੁੱਛ ਲਓ ਵੀ ਤੈਨੂੰ ਈਂਧਨ ਦੀ, ਲੱਕੜਾਂ ਦੀ ਕਿੰਨੀ ਕੁ ਭੁੱਖ ਹੈ। ਰਾਜੇ ਤੋਂ ਪੁੱਛ ਲਓ ਤੈਨੂੰ ਧਨ ਦੀ ਕਿੰਨੀ ਭੁੱਖ ਹੈ। ਜਿਵੇਂ ਧਨ ਨਾਲ ਰਾਜਾ ਨਹੀਂ ਤ੍ਰਿਪਤ ਹੁੰਦਾ, ਲੱਕੜਾਂ ਨਾਲ ਅੱਗ ਨਹੀਂ ਤ੍ਰਿਪਤ ਆਉਂਦੀ, ਪਾਣੀ ਨਾਲ ਮਰੂ ਥਲ ਨਹੀਂ ਤ੍ਰਿਪਤ ਆਉਂਦਾ। ਸਾਹਿਬ ਕਹਿੰਦੇ ਨਾਮ ਜਪਦਿਆਂ ਜਪਦਿਆਂ ਮੇਰੇ ਅੰਦਰ ਵੀ ਭੁੱਖ ਹੋਰ ਵੱਧਦੀ ਏ, ਹੋਰ ਵੱਧਦੀ ਏ, ਹੋਰ ਵੱਧਦੀ ਏ। ਕਿਉਂਕਿ ਭੁੱਖ ਘਟੇ ਤੇ ਰਸ ਘਟ ਜਾਂਦਾ ਹੈ। ਇੰਨੀ ਮੈਂ ਅਰਜ਼ ਕਰਦੇ ਹਾਂ। ਭਗਤ ਕਬੀਰ ਜੀ ਮਹਾਰਾਜ ਦਾ ਫਰਮਾਨ ਹੈ, ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੇ ਅਗਨ ਉਠੀ ਅਧਕਾਏ। ਹੇ ਮਾਧੋ, ਜਿਹੜਾ ਤੇਰਾ ਨਾਮ ਜਲ ਹੈ ਇਹਦੀ ਪਿਆਸ ਤੇ ਮਿਟਦੀ ਹੀ ਨਹੀਂ। ਜੇ ਪਿਆਸ ਮਿਟ ਜਾਏ ਤੇ ਪੀਣਾ ਕਿਸ ਨੇ? ਜੇ ਭੁੱਖ ਮਿਟ ਜਾਏ ਤੇ ਖਾਣਾ ਕਿਸ ਨੇ? ਇੱਕ ਇੱਕ ਭੋਜਨ ਦੀ ਬੁਰਕੀ ਜੋ ਅੰਦਰ ਜਾਂਦੀ ਹੈ ਤੇ ਉਹਦੇ ਨਾਲ ਭੁੱਖ ਘਟਣੀ ਸ਼ੁਰੂ ਹੁੰਦੀ ਹੈ, ਤੇ ਜਿਉਂ-ਜਿਉਂ ਭੁੱਖ ਘਟਦੀ ਹੈ ਤਿਉਂ-ਤਿਉਂ ਸਵਾਦ ਘਟਦਾ ਹੈ। ਕਦੀ ਬਗੌਰ ਮੁਤਾਲਾ ਕਰਨਾ। ਭੋਜਨ ਦੀ ਪਹਿਲੀ ਬੁਰਕੀ ਦੇ ਵਿੱਚ ਜੋ ਸਵਾਦ ਹੈ ਉਹ ਅਖੀਰਲੀ ਬੁਰਕੀ ਵਿੱਚ ਨਹੀਂ ਹੈ, ਕਿਉਂਕਿ ਸਹਿਜੇ ਸਹਿਜੇ ਭੁੱਖ ਘਟਣੀ ਸ਼ੁਰੂ ਹੋ ਗਈ ਹੈ। ਜਿਉਂ ਭੁੱਖ ਘਟਦੀ ਹੈ ਤਿਉਂ ਰਸ ਘਟਦਾ ਹੈ। ਭਜਨ ਬਾਰੇ ਇਹ ਗੱਲ ਨਹੀਂ ਹੈ। ਜਿਉਂ-ਜਿਉਂ ਬੰਦਾ ਭਜਨ ਕਰਦਾ ਹੈ ਤਿਉਂ-ਤਿਉਂ ਭੁੱਖ ਵੱਧਦੀ ਹੈ, ਤੇ ਜਿਉਂ-ਜਿਉਂ ਭੁੱਖ ਵੱਧਦੀ ਹੈ ਤਿਉਂ-ਤਿਉਂ ਰਸ ਵੱਧਦਾ ਹੈ, ਤਿਉਂ-ਤਿਉਂ ਆਨੰਦ ਵੱਧਦਾ ਹੈ।
ਹੁਣ ਜੋ ਕੁਝ ਮੈਂ ਅਰਜ਼ ਕਰਨਾ ਚਾਹੁੰਦਾ ਉਹ ਤੁਹਾਡੇ ਸਾਹਮਣੇ ਰੱਖਾਂ। ਜਿਸ ਬੰਦੇ ਨੂੰ ਭੋਜਨ ਦੀ ਭੁੱਖ ਨਾ ਲੱਗੇ, ਰੋਟੀ ਦੀ, ਵੈਦਿਕ ਗ੍ਰੰਥ ਕਹਿੰਦੇ ਨੇ ਇਹ ਬਿਮਾਰ ਹੋਵੇਗਾ, ਰੋਗੀ ਹੈ, ਕਿਉਂਕਿ ਰੋਗੀ ਬੰਦੇ ਨੂੰ ਭੁੱਖ ਨਹੀਂ ਲੱਗਦੀ। ਜਿਹਨੂੰ ਭੁੱਖ ਨਾ ਲੱਗੇ ਇਹ ਬਿਮਾਰੀ ਦੀ ਅਲਾਮਤ ਹੈ, ਇਹ ਬਿਮਾਰੀ ਦੀ ਪਹਿਚਾਣ ਹੈ ਵੀ ਭੁੱਖ ਹੀ ਨਹੀਂ ਲੱਗਦੀ। ਔਰ ਕਿਧਰੇ 104 ਡਿਗਰੀ ਦਾ ਤਾਪ ਚੜਿਆ ਹੋਇਆ ਹੋਵੇ, ਬੁਖਾਰ ਚੜਿਆ ਹੋਵੇ, ਭੁੱਖ ਲੱਗਦੀ ਲੱਗਦੀ ਨਹੀਂ। ਤੇ ਜੇ ਭੋਜਨ ਕਿਧਰੇ ਅੱਗੋਂ ਵੀ ਰੱਖ ਦਿਓ, ਖਾਂਦਾ ਹੀ ਨਹੀਂ, ਕਹਿੰਦਾ ਮੈਨੂੰ ਚੰਗੇ ਨਹੀਂ ਲੱਗਦੇ, ਮੈਨੂੰ ਸਵਾਦ ਨਹੀਂ ਆਉਂਦਾ। ਸਰੀਰ ਨੂੰ ਤਾਪ ਚੜਿਆ ਹੋਵੇ, ਬੁਖਾਰ ਚੜਿਆ ਹੋਵੇ, ਤਾਂ ਫਿਰ ਭੋਜਨ ਦੀ ਭੁੱਖ ਨਹੀਂ ਲੱਗਦੀ। ਤੇ ਜੇ ਮਨ ਨੂੰ ਵਿਕਾਰਾਂ ਦਾ ਤਾਪ ਚੜਿਆ ਹੋਵੇ, ਭਜਨ ਦੀ ਭੁੱਖ ਨਹੀਂ ਲੱਗਦੀ। ਇੱਥੋਂ ਇਹ ਅੰਦਾਜ਼ਾ ਲਗਾਉਣਾ, ਅਗਰ ਬਾਣੀ ਦੀ ਅੰਦਰ ਭੁੱਖ ਨਹੀਂ, ਨਿਤਨੇਮ ਦੀ ਭੁੱਖ ਨਹੀਂ, ਕੀਰਤਨ ਕਥਾ ਸੁਣਨ ਦੀ ਭੁੱਖ ਨਹੀਂ, ਨਾਮ ਜਪਣ ਦੀ ਭੁੱਖ ਨਹੀਂ, ਤਾਂ ਸਮਝ ਲੈਣਾ ਚਾਹੀਦਾ ਬੰਦਾ ਅੰਦਰੋਂ ਬਿਮਾਰ ਹੈ, ਰੋਗੀ ਹੈ। ਬਸ ਇਹ ਪਹਿਚਾਣ ਹੈ। ਅੱਗੋਂ ਪਰੋਸਿਆ ਹੋਇਆ ਥਾਲ ਰੱਖ ਦਈਏ ਭੋਜਨ ਦਾ, ਤੇ ਉਹ ਖਾਏ ਨਾ, ਆਖੇ ਮੈਨੂੰ ਭੁੱਖ ਲੱਗਦੀ ਨਹੀਂ, ਬਿਮਾਰ ਹੈ। ਬਿਮਾਰ ਬੰਦੇ ਨੂੰ ਭੋਜਨ ਦੀ ਭੁੱਖ ਨਹੀਂ ਲੱਗਦੀ, ਬਿਮਾਰ ਬੰਦੇ ਨੂੰ ਭਜਨ ਦੀ ਭੁੱਖ ਨਹੀਂ ਲੱਗਦੀ। ਸਿਆਣੇ ਕਹਿੰਦੇ ਨੇ ਐਸੇ ਬਿਮਾਰ ਬੰਦੇ ਸੰਸਾਰ ਵਿੱਚ ਬਹੁਤ ਘੱਟ ਨੇ ਜਿਨ੍ਹਾਂ ਨੂੰ ਭੋਜਨ ਦੀ ਭੁੱਖ ਨਾ ਲੱਗੇ, ਪਰ ਐਸੇ ਬਿਮਾਰ ਬੰਦੇ ਸੰਸਾਰ ਵਿੱਚ ਬਹੁਤ ਜ਼ਿਆਦਾ ਨੇ ਜਿਨ੍ਹਾਂ ਨੂੰ ਭਜਨ ਦੀ ਭੁੱਖ ਨਹੀਂ ਲੱਗਦੀ। ਮਾਨਸਿਕ ਤੌਰ ਤੇ ਜਗਤ ਬੜਾ ਰੋਗੀ ਹੈ। ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ, ਜੋ ਜੋ ਦੀਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਪਾਤਸ਼ਾਹ ਕਹਿੰਦੇ ਮੈਂ ਤੇ ਜਿੱਥੇ ਤੱਕ ਦੇਖਦਾ ਰੋਗੀ ਰੋਗ, ਸਭ ਰੋਗੀ ਨੇ। ਲੋਭ ਹੈ, ਆਸਾ ਹੈ, ਤ੍ਰਿਸ਼ਨਾ ਹੈ, ਵਾਸਨਾ ਹੈ, ਹੰਕਾਰ ਹੈ, ਇਹ ਮਨ ਦੇ ਰੋਗ ਨੇ। ਹੁਣ ਸਰੀਰ ਦੀਆਂ ਅਨੇਕਾਂ ਬਿਮਾਰੀਆਂ ਨੇ, ਇੱਕ ਬਿਮਾਰੀ ਤੇ ਹੈ ਨਹੀਂ, ਤਾਪ ਕਈ ਤਰ੍ਹਾਂ ਦੇ ਨੇ। ਵੀ ਇਹਨੂੰ ਮਲੇਰੀਆ ਦਾ ਤਾਪ ਹੈ, ਇਹਨੂੰ ਟਾਈਫਾਇਡ ਹੋ ਗਿਆ, ਇਹਨੂੰ ਨਮੂਨੀਆ ਹੋ ਗਿਆ, ਇਹਨੂੰ ਸਰਸਾਮ ਹੋ ਗਿਆ, ਇਹਨੂੰ ਤਪੇ ਦਿੱਕ ਹੋ ਗਿਆ। ਬਿਮਾਰੀਆਂ ਗਿਣਦੇ ਜਾਓ ਕਿ ਮੁੱਕਦੀਆਂ ਨੇ। ਸਰੀਰ ਇੱਕ ਹੈ, ਬਿਮਾਰੀਆਂ ਅਣਗਿਣਤ ਨੇ। ਮਨ ਦੇ ਰੋਗ ਵੀ ਬੇਸ਼ੁਮਾਰ ਨੇ, ਗਿਣੇ ਨਹੀਂ ਜਾਂਦੇ, ਅਨੇਕਾਂ ਹੀ ਰੋਗ ਨੇ। ਜਿੱਥੇ ਤਨ ਦੇ ਅਨੇਕਾਂ ਰੋਗ ਨੇ, ਉੱਥੇ ਮਨ ਦੇ ਵੀ ਅਨੇਕਾਂ ਰੋਗ ਨੇ। ਫਿਰ ਮੈਂ ਅਰਜ਼ ਕਰਦੇ ਹਾਂ, ਤੰਦਰੁਸਤੀ ਤੇ ਸਿਰਫ ਇੱਕ ਹੈ, ਬਿਮਾਰੀਆਂ ਅਨੇਕਾਂ ਹੀ ਨੇ।
ਤੰਦਰੁਸਤੀ ਇੱਕ ਹੈ, ਤੰਦਰੁਸਤੀ ਕਈ ਕਿਸਮਾਂ ਦੀ ਨਹੀਂ ਆਉਂਦੀ। ਇੱਕ ਬੰਦੇ ਨੂੰ ਆਖੀਏ ਵੀ ਤੈਨੂੰ ਕੋਈ ਤਾਪ ਤੇ ਨਹੀਂ? ਉਹ ਕਹਿੰਦਾ ਨਹੀਂ। ਬਈ ਤੰਦਰੁਸਤ ਹੈ? ਉਹ ਕਹਿੰਦਾ ਹਾਂ ਮੈਂ ਤੰਦਰੁਸਤ ਹਾਂ। ਤੇ ਅਸੀਂ ਉਸਦੇ ਕੋਲੇ ਥੋੜ੍ਹੀ ਪੁੱਛਦੇ ਹਾਂ ਤੂੰ ਕਿਹੋ ਜਿਹੀਆਂ ਦਾ ਤੰਦਰੁਸਤ ਹੈ, ਤੇਰੇ ਕੋਲ ਕਿਹੜੀ ਜਿਹੀਆਂ ਤੰਦਰੁਸਤੀ ਹੈ। ਤੰਦਰੁਸਤੀ ਸਿਰਫ ਇੱਕ ਹੈ, ਬਿਮਾਰੀਆਂ ਬਹੁਤ ਸਾਰੀਆਂ ਨੇ। ਔਰ ਇੰਨੀ ਮੈਂ ਅਰਜ਼ ਕਰਦੇ ਹਾਂ, ਔਗੁਣ ਬਹੁਤ ਸਾਰੇ ਨੇ, ਬਹੁਤ ਸਾਰੇ ਨੇ, ਗੁਣ ਸਿਰਫ ਇੱਕੋ ਹੀ ਹੈ, ਇੱਕ। ਔਗੁਣ ਅਨੇਕਾਂ ਨੇ, ਨਹੀਂ ਗਿਣੇ ਜਾ ਸਕਦੇ, ਤੇ ਗੁਣ ਸਿਰਫ ਇੱਕੋ ਹੀ ਹੈ। ਮਨੁੱਖ ਨੂੰ ਭਜਨ ਕਰਨ ਦੀ ਜਾਚ ਆ ਜਾਏ, ਨਾਮ ਜਪਣ ਦੀ ਜਾਚ ਆ ਜਾਏ, ਇਸ ਇੱਕ ਗੁਣ ਦੇ ਨਾਲ ਬਾਕੀ ਸਾਰੇ ਗੁਣ ਆਪਣੇ ਆਪ ਆ ਜਾਂਦੇ ਨੇ। ਜਿਵੇਂ ਤੰਦਰੁਸਤੀ ਹੋਵੇ ਤੇ ਬੰਦਾ ਸਾਰੇ ਕੰਮ ਆਪਣੇ ਆਪ ਕਰ ਲੈਂਦਾ, ਬਿਮਾਰ ਹੈ ਤਾਂ ਨਹੀਂ ਕਰ ਸਕਦਾ। ਇੱਕ ਗੁਣ ਆ ਜਾਏ, ਬਾਕੀ ਗੁਣ ਆਪਣੇ ਆਪ ਆ ਜਾਂਦੇ ਨੇ। ਤੇ ਜੇ ਇੱਕ ਗੁਣ ਨਹੀਂ ਤਾਂ ਸਮਝ ਲੈਣਾ ਚਾਹੀਦਾ ਫਿਰ ਇੱਕ ਬਿਮਾਰੀ ਨਹੀਂ, ਅਨੇਕਾਂ ਹੀ ਬਿਮਾਰੀਆਂ ਨੇ। ਅੰਦਰ ਹੰਕਾਰ ਹੈ, ਮਨੁੱਖ ਰੋਗੀ ਹੈ। ਅੰਦਰ ਲੋਭ ਹੈ, ਬੰਦਾ ਰੋਗੀ ਹੈ। ਅੰਦਰ ਵਾਸਨਾ ਹੈ, ਬੰਦਾ ਰੋਗੀ ਹੈ। ਹੁਣ ਮੈਂ ਐਸਾ ਦੇਖਦਾ ਕਿ ਵਿਗਿਆਨ ਨੇ, ਸਾਇੰਸ ਨੇ ਬੜੀ ਤਰੱਕੀ ਕਰ ਦਿੱਤੀ ਹੈ। ਕਿਸੇ ਬੰਦੇ ਦੇ ਤਨ ਨੂੰ ਤਾਪ ਚੜਿਆ ਹੋਵੇ, ਬਕਾਇਦਾ ਮੀਟਰ ਬਣੇ ਨੇ, ਮੱਥੇ ਤੇ ਰੱਖੀਏ ਜਾਂ ਮੂੰਹ ਦੇ 'ਚ ਰੱਖੀਏ, ਥਰਮਾਮੀਟਰ ਹੈ, ਉਹ ਦੱਸ ਦਿੰਦਾ ਵੀ ਇਹਨੂੰ ਕਿੰਨੇ ਕੁ ਡਿਗਰੀ ਦਾ ਤਾਪ ਚੜਿਆ। ਅੱਜ ਤੱਕ ਵਿਗਿਆਨਕਾਂ ਨੇ ਕੋਈ ਐਸਾ ਮੀਟਰ ਨਹੀਂ ਬਣਾਇਆ ਬੰਦੇ ਦੇ ਮੂੰਹ ਦੇ 'ਚ ਪਾਈਏ ਤੇ ਪਤਾ ਚੱਲੇ ਕਿੰਨਾ ਕੁ ਲੋਭੀ ਹੈ, ਕਿੰਨਾ ਝੂਠਾ ਹੈ, ਕਿਤਨੀ ਇਸ ਦੇ 'ਚ ਵਾਸ਼ਨਾ ਹੈ, ਕਿਤਨੀ ਇਸ ਦੇ 'ਚ ਤ੍ਰਿਸ਼ਨਾ ਹੈ, ਕਿਤਨੀ ਇਸ ਦੇ ਅੰਦਰ ਦਰੋਹ ਗੋਈ ਹੈ, ਕਿਤਨਾ ਇਸ ਦੇ ਅੰਦਰ ਹੰਕਾਰ ਹੈ। ਮਨ ਦੀਆਂ ਬਿਮਾਰੀਆਂ ਨੂੰ ਪੜ੍ਹਨ ਵਾਸਤੇ ਅਜੇ ਕੋਈ ਮੀਟਰ ਇਜਾਦ ਨਹੀਂ ਹੋਇਆ, ਅਜੇ ਨਹੀਂ ਪਤਾ ਚੱਲਦਾ। ਇਸ ਵਾਸਤੇ ਬੰਦਾ ਬੰਦੇ ਤੋਂ ਧੋਖਾ ਖਾ ਜਾਂਦਾ। ਮਨੁੱਖ ਦੀ ਦੁਨੀਆ ਵਿੱਚ ਬੜਾ ਭਾਰੀ ਅਨਰਥ ਹੈ। ਤਨ ਦੇ ਰੋਗ ਦਾ ਪਤਾ ਚੱਲ ਜਾਂਦਾ, ਮਨ ਦੇ ਰੋਗ ਦਾ ਪਤਾ ਹੀ ਨਹੀਂ ਚੱਲਦਾ। ਔਰ ਤਨ ਕਰਕੇ ਤੇ ਕੋਈ ਕੋਈ ਰੋਗੀ, ਹੁਣ ਤੁਸੀਂ ਸਾਰੇ ਬੈਠੇ, ਚਲੋ ਤੰਦਰੁਸਤ ਬੈਠੇ, ਕਿਉਂਕਿ ਬਿਮਾਰ ਬੰਦਾ ਤੇ ਬੈਠ ਹੀ ਨਹੀਂ ਸਕਦਾ, ਨਹੀਂ ਬੈਠ ਸਕੇਗਾ। ਪਰ ਜੇ ਮਨ ਕਰਕੇ ਦੇਖੀਏ ਤੇ ਸਾਹਿਬ ਕਹਿੰਦੇ ਨੇ ਜੋ ਜੋ ਦੀਸੇ ਸੋ ਸੋ ਰੋਗੀ। ਜਿਹਨੂੰ ਵੀ ਦੇਖੀਏ ਰੋਗੀ ਹੈ ਮਨ ਕਰਕੇ। ਰੋਗੀ ਦੀ ਕੀ ਪਹਿਚਾਣ ਹੈ? ਜਿਹੜਾ ਤਨ ਕਰਕੇ ਰੋਗੀ ਹੈ, ਜਿਹਨੂੰ ਤਨ ਦਾ ਤਾਪ ਚੜਿਆ ਹੈ, ਉਹਨੂੰ ਭੋਜਨ ਨਹੀਂ ਚੰਗਾ ਲੱਗੇਗਾ। ਤੇ ਜਿਹਦੇ ਮਨ ਨੂੰ ਤਾਪ ਚੜਿਆ ਹੋਇਆ ਹੈ, ਉਹਨੂੰ ਭਜਨ ਨਹੀਂ ਚੰਗਾ ਲੱਗੇਗਾ, ਕੀਰਤਨ ਬਿਲਕੁਲ ਨਹੀਂ ਚੰਗਾ ਲੱਗੇਗਾ, ਕਥਾ ਬਿਲਕੁਲ ਨਹੀਂ ਚੰਗੀ ਲੱਗੇਗੀ, ਬਾਣੀ ਦਾ ਪਾਠ ਬਿਲਕੁਲ ਨਹੀਂ ਚੰਗਾ ਲੱਗੇਗਾ, ਨਾਮ ਸਿਮਰਨ ਬਿਲਕੁਲ ਨਹੀਂ ਚੰਗਾ ਲੱਗੇਗਾ। ਇਹ ਗੁਰੂ ਨਾਨਕ ਦਾ ਫੈਸਲਾ। ਐਸਾ ਬੰਦਾ ਮਾਨਸਿਕ ਤੌਰ ਤੇ ਰੋਗੀ ਹੈ।
ਔਰ ਭਜਨ, ਕਥਾ, ਕੀਰਤਨ ਇੱਕ ਭੋਜਨ ਹੀ ਹੈ, ਖੁਰਾਕ ਹੈ। ਇਸ ਚੱਕਰ 'ਚ ਨਾ ਪੈਣਾ ਕਿ ਕੋਈ ਹੋਰ ਗੱਲ ਹੈ, ਖੁਰਾਕ ਹੈ। ਸਿਰਫ ਇੰਨੀ ਗੱਲ ਹੈ ਕਿ ਇਹ ਆਤਮਾ ਦੀ ਖੁਰਾਕ ਹੈ। ਦੋ ਤਰ੍ਹਾਂ ਦੀ ਖੁਰਾਕ ਹੈ, ਭੋਜਨ ਤੇ ਭਜਨ। ਇਹ ਗੱਲ ਵੱਖਰੀ ਹੈ ਕਿ ਸਾਹਿਬਾਂ ਨੇ ਇਹ ਦੋਵੇਂ ਇਕੱਠੇ ਕਰ ਦਿੱਤੇ ਨੇ। ਸੰਗਤ ਹੈ, ਪੰਗਤ ਹੈ, ਲੰਗਰ ਹੈ, ਭਜਨ, ਕਥਾ, ਕੀਰਤਨ ਹੈ। ਮੈਂ ਦੇਖਿਆ ਲੰਗਰ ਦਾ ਜਿਹੜਾ ਭੋਜਨ ਹੈ, ਇਹ ਸਾਰੇ ਛਕ ਲੈਂਦੇ ਨੇ, ਸਾਰਿਆਂ ਨੂੰ ਸਵਾਦ ਵੀ ਆ ਜਾਂਦਾ ਹੋਵੇਗਾ। ਕੀਰਤਨ ਦਾ ਸਵਾਦ ਕਿਸੇ ਕਿਸੇ ਨੂੰ ਆਉਂਦਾ ਹੋਵੇਗਾ, ਇਹ ਤ੍ਰਿਪਤੀ ਕਿਸੇ ਕਿਸੇ ਨੂੰ ਮਿਲਦੀ ਹੋਵੇਗੀ। ਭੋਜਨ ਦਾ ਰਸ ਸਾਰੇ ਹੀ ਮਾਣ ਲੈਂਦੇ ਨੇ, ਭਜਨ ਦਾ ਰਸ ਕੋਈ ਕੋਈ ਮਾਣਦਾ ਹੋਵੇ, ਕਿਸੇ ਕਿਸੇ ਨੂੰ ਮਿਲਦਾ ਹੋਵੇਗਾ। ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਜਿਹੜਾ ਵਾਕ ਹੈ ਮੁਦਾਵਣੀ ਦਾ, ਮੁਦਾਵਣੀ ਦੇ ਅੱਖਰੀ ਅਰਥ ਨੇ ਬੁਝਾਰਤ, ਵੀ ਕਹਿਣਾ ਕੁਝ ਹੋਰ ਤੇ ਉਹਦੇ ਚ ਗੱਲ ਕੁਝ ਹੋਰ ਹੋਵੇ, ਇਹਨੂੰ ਕਹਿੰਦੇ ਨੇ ਬੁਝਾਰਤ। ਔਰ ਇਹ ਮੁਦਾਵਣੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਨੇ, ਇੱਕ ਗੁਰੂ ਅਮਰਦਾਸ ਜੀ ਦੀ, ਇੱਕ ਗੁਰੂ ਅਰਜਨ ਦੇਵ ਜੀ ਦੀ। ਸੋਰਠ ਰਾਗ ਦੇ ਅੰਦਰ ਹੈ। ਇਹ ਮੁਦਾਵਣੀ ਵਿੱਚੋਂ ਕਿਉਂ ਕੱਢੀਏ ਭਾਈ ਸਦਾ ਰੱਖੀਏ ਉਰਧਾਰ, ਗੁਰੂ ਅਮਰਦਾਸ ਜੀ ਮਹਾਰਾਜ ਦੀ ਪੰਕਤੀ। ਤੋ ਇੱਕ ਸ਼ਬਦ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਹੈ ਮੁਦਾਵਣੀ, ਉਹਦੇ ਚ ਆਪ ਦਾ ਫਰਮਾਨ ਹੈ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਥਾਲ, ਥਾਲੀ ਜਿਹਦੇ ਚ ਕੁਝ ਪਰੋਸ ਕੇ ਰੱਖੀਦਾ, ਉਹ ਭੋਜਨ ਹੀ ਹੈ। ਮਹਾਰਾਜ ਬਹੁਤ ਵੱਡਾ ਗਿਆਨ ਕਰਾ ਰਹੇ ਨੇ ਕਿ ਜੀਵਨ ਇੱਕ ਥਾਲ ਹੈ ਔਰ ਇਹ ਥਾਲ ਦੇ ਰੂਪ ਵਿੱਚ ਪਰਿਪੂਰਨ ਪਰਮਾਤਮਾ ਨੇ ਸਾਨੂੰ ਦਿੱਤਾ ਹੈ। ਇਹਦੇ ਚ ਤਿੰਨ ਪਦਾਰਥ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਇੱਕ ਥਾਲ ਨੇ, ਇਹਦੇ ਚ ਤਿੰਨ ਪਦਾਰਥ ਨੇ। ਸਤਿਗੁਰਾਂ ਨੇ ਇਹ ਪਦਾਰਥ ਸਾਡੇ ਅੱਗੋਂ ਰੱਖੇ ਨੇ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਕਿਹੜੇ ਤਿੰਨ ਪਦਾਰਥ ਨੇ? ਇਹਦੇ ਚ ਵਿਚਾਰ ਹੈ ਸਤ ਦੀ, ਸੰਤੋਖ ਦੀ। ਦੋ ਵਿਚਾਰਾਂ ਤੇ ਇਹ ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭਸ ਆਧਾਰ। ਤੀਸਰੀ ਵਿਚਾਰ ਕਾਦੀ? ਅੰਮ੍ਰਿਤਮਈ ਨਾਮ ਦੀ। ਤਿੰਨ ਵਿਚਾਰਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਹੋਰ ਕੋਈ ਚੌਥੀ ਗੱਲ ਨਹੀਂ ਹੈ। ਸਤ ਦੀ ਵਿਚਾਰ, ਸੰਤੋਖ ਦੀ ਵਿਚਾਰ ਔਰ ਨਾਮ ਦੀ ਵਿਚਾਰ, ਇਹ ਤਿੰਨ ਵਿਚਾਰਾਂ ਨੇ। ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਸਤ ਦੀ ਵਿਚਾਰ, ਸਤ ਦਾ ਮਤਲਬ ਉੱਚਾ ਇਖਲਾਕ, ਪਰਉਪਕਾਰੀ ਬਿਰਤੀ, ਪਰਉਪਕਾਰੀ ਹੋ ਜਾਣਾ।
ਦਾਨੀ ਸੁਭਾਅ ਦਾ ਹੋ ਜਾਣਾ। ਸਤ ਸੰਤੋਖ ਗਿਆਨ ਜਿੱਥੇ ਆਵੇ ਨਾ, ਸਤ ਸੰਤੋਖ ਇਕੱਠੇ ਆ ਜਾਣ, ਉੱਥੇ ਸਤ ਦਾ ਅਰਥ ਪਰਮਾਤਮਾ ਨਹੀਂ ਬਣਦਾ, ਸਤ ਦਾ ਅਰਥ ਸੱਚ ਨਹੀਂ ਬਣਦਾ, ਸਤ ਦਾ ਅਰਥ ਬਣ ਜਾਂਦਾ ਪਰਉਪਕਾਰ। ਤੇ ਜਿੱਥੇ ਸਤ ਕੱਲਾ ਹੋਵੇ, ਉਹਦੇ ਨਾਲ ਸੰਤੋਖ ਨਾ ਹੋਵੇ, ਉੱਥੇ ਗੁਰਬਾਣੀ ਗ੍ਰਾਮਰ ਦੇ ਮੁਤਾਬਕ ਸਤ ਦੇ ਅਰਥ ਬਣਦੇ ਨੇ ਪਰਮਾਤਮਾ, ਅਕਾਲ ਪੁਰਖ, ਈਸ਼ਵਰ। ਪਰ ਜਿਸ ਸਤ ਦੇ ਨਾਲ ਸੰਤੋਖ ਜੁੜਿਆ ਹੋਇਆ ਹੈ, ਤਾਂ ਗੁਰਬਾਣੀ ਵਿਆਕਰਣ ਦੇ ਮੁਤਾਬਕ ਉਸ ਦੇ ਅਰਥ ਬਣ ਜਾਣਗੇ ਉਸ ਸਤ ਦੇ ਦਾਨ, ਪਰਉਪਕਾਰੀ ਬਿਰਤੀ, ਮਹਾਨ ਹੋ ਜਾਣਾ, ਉੱਚੇ ਇਖਲਾਕ ਦਾ ਮਾਲਕ ਹੋ ਜਾਣਾ। ਤੋ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਮਹਾਰਾਜ ਕਹਿੰਦੇ ਨੇ ਇਸ ਥਾਲ ਦੇ ਵਿੱਚ ਤਿੰਨ ਪਦਾਰਥ ਨੇ, ਸਤ ਦੀ ਵਿਚਾਰ, ਉੱਚਾ ਇਖਲਾਕ, ਪਰਉਪਕਾਰੀ ਬਿਰਤੀ। ਕਿਉਂਕਿ ਤਿੰਨ ਗੱਲਾਂ ਨੂੰ ਦ੍ਰਿੜਾਇਆ ਸੀ ਗੁਰੂ ਨਾਨਕ ਨੇ, ਨਾਮ, ਦਾਨ, ਇਸ਼ਨਾਨ ਦ੍ਰਿੜਾਇਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜਿੱਥੇ ਵੀ ਗਏ ਤਿੰਨ ਗੱਲਾਂ ਦੀ ਦ੍ਰਿੜਤਾ ਕਰਾਈ, ਨਾਮ ਜਪਣਾ, ਇਸ਼ਨਾਨ ਕਰਨਾ ਤੇ ਦਾਨ ਕਰਨਾ।